ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਖਾਲਸਾ ਪੰਥ ਦਾ ਸਮਾਗਮ ਹੋਵੇ, ਖਾਲਸਾ ਪੰਥ ਦੀ ਸਟੇਜ ਹੋਵੇ ਤੇ ਉਸ ਸਮੇਂ ਇੱਕ ਐਸੀ ਨਿਧੜਕ ਸ਼ਖਸੀਅਤ ਨੂੰ ਸ਼ਰਧਾਂਜਲੀ ਭੇਂਟ ਕਰਨੀ ਹੋਵੇ ਤਾਂ ਖੂਨ ਉਬਾਲੇ ਖਾਣ ਲੱਗ ਜਾਂਦਾ ਹੈ। ਜਥੇਦਾਰ ਸਾਹਿਬ ਨਾਲ ਉੱਨੀ ਸੌ ਅੱਸੀ ਤੋਂ ਮੇਰਾ ਸਫ਼ਰ ਸ਼ੁਰੂ ਹੋਇਆ ਤੇ ਲਗਾਤਾਰ ਜਾਰੀ ਰਿਹਾ। ਦੁੱਖ ਤੇ ਤਕਲੀਫ ਦੇ ਵਿੱਚ ਇੱਕ ਸਿੰਘ ਦੀ ਪਰਖ ਹੁੰਦੀ ਹੈ। ਜਦੋਂ ਕੌਮ ਤੇ ਵਿਪਤਾ ਆਉਂਦੀ ਹੈ, ਜਦੋਂ ਕੌਮ ਤੇ ਸੰਕਟ ਆਉਂਦਾ ਹੈ, ਤਾਂ ਇੱਕ ਸਿੰਘ ਦੀ ਪਰਖ ਹੁੰਦੀ ਹੈ। ਮੇਰੇ ਯਾਦ ਹੈ ਕਿ ਫਰਵਰੀ ਉੱਨੀ ਸੌ ਚੁਰਾਸੀ 'ਚ ਜਦੋਂ ਵੱਡੀ ਪੱਧਰ ਤੇ ਪੰਜਾਬ ਦੇ ਵਿੱਚ ਸਾੜ ਫੂਕ ਹੋਈ, ਸਿੱਖਾਂ ਦੇ ਘਰਾਂ ਤੇ ਤੇ ਸਿੱਖਾਂ ਦੀਆਂ ਦੁਕਾਨਾਂ ਤੇ ਹਮਲੇ ਕੀਤੇ ਗਏ, ਖਾਲਸਾ ਪੰਥ ਦੇ ਗੁਰਧਾਮਾਂ ਤੇ ਵੀ ਹਮਲੇ ਹੋਏ। ਉਸ ਸਮੇਂ ਜਥੇਦਾਰ ਸਾਹਿਬ ਨੇ ਜਿਸ ਦ੍ਰਿੜਤਾ ਦੇ ਨਾਲ ਪਹਿਰਾ ਦਿੱਤਾ, ਛਾਤੀ ਠੋਕ ਕੇ ਉਹਨਾਂ ਨੇ ਖਾਲਸਾ ਪੰਥ ਦੀ ਮਰਿਆਦਾ ਤੇ ਪਹਿਰਾ ਦਿੱਤਾ। ਮੈਂ ਉਹਨਾਂ ਦਾ ਵਕੀਲ ਸੀ ਜਦੋਂ ਗ੍ਰਿਫਤਾਰੀ ਹੋਈ ਤੇ ਹਾਲਾਤ ਇਸ ਤਰ੍ਹਾਂ ਸੀ ਕਿ ਉਹਨਾਂ ਨੂੰ ਉਸ ਸਮੇਂ ਅਦਾਲਤ ਵੱਲੋਂ ਵੀ ਇੱਕ ਤਰੀਕੇ ਦੇ ਨਾਲ ਰਾਹਤ ਨਹੀਂ ਦਿੱਤੀ ਜਾ ਰਹੀ ਸੀ। ਜੋ ਸ਼ਬਦ ਮੈਂ ਉਸ ਸਮੇਂ ਬੋਲੇ ਅਦਾਲਤ ਦੇ ਵਿੱਚ, ਉਹ ਸ਼ਾਇਦ ਇਤਿਹਾਸ ਦਾ ਹਿੱਸਾ ਬਣ ਗਏ ਨੇ ਤੇ ਜਥੇਦਾਰ ਸਾਹਿਬ ਨੂੰ ਫੌਰਨ ਤੌਰ ਤੇ ਰਾਹਤ ਦਿੱਤੀ ਗਈ। ਫਿਰ ਇਹ ਜੂਨ ਦੇ ਵਿੱਚ, ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਬਦਨਾਮ ਆਪਰੇਸ਼ਨ ਬਲੂ ਸਟਾਰ ਹੋਂਦ ਵਿੱਚ ਆਇਆ। ਜਥੇਦਾਰ ਸਾਹਿਬ ਦੀ ਇਸ ਇਲਾਕੇ ਵਿੱਚੋਂ ਪਹਿਲੀ ਕੁਰਬਾਨੀ ਸੀ। ਜੋ ਤਸੀਹੇ ਉਹਨਾਂ ਨੇ ਝੱਲੇ, ਜਿਹੜੇ ਸ਼ਬਦਾਂ 'ਚ ਬਿਆਨ ਕਰਨੇ ਬੜੇ ਮੁਸ਼ਕਲ ਨੇ, ਜਿਹੜੇ ਦੱਸਣੇ ਬੜੇ ਮੁਸ਼ਕਲ ਨੇ। ਮੈਂ ਉਹਨਾਂ ਦਾ ਉਸ ਸਮੇਂ ਦਾ ਗਵਾਹ ਹਾਂ। ਉਹਨਾਂ ਨੇ ਬੜੀ ਦ੍ਰਿੜਤਾ ਦੇ ਨਾਲ ਉਹ ਜਿਹੜੇ ਸੀ ਜ਼ੁਲਮ ਝੱਲੇ। ਟਾਡਾ ਦੇ ਥੱਲੇ ਉਹਨਾਂ ਦੇ ਕੇਸ ਬਣੇ। ਜ਼ਿਲ੍ਹਾ ਪ੍ਰੀਸ਼ਦ ਦਫ਼ਤਰ ਵਿੱਚ ਟਾਡਾ ਦੀ ਅਦਾਲਤ ਸੀ ਪਟਿਆਲੇ ਵਿਖੇ, ਉੱਥੇ ਉਹ ਕੇਸ ਚੱਲੇ। ਮੈਂ ਉਹਨਾਂ ਦਾ ਵਕੀਲ ਸੀ। ਜਸਟਿਸ ਅੰਮ੍ਰਿਤ ਲਾਲ ਬਾਰੀ ਉਸ ਸਮੇਂ ਟਾਡਾ ਕੋਰਟ ਦੇ ਜੱਜ ਸਨ।
ਤੇ ਜਦੋਂ ਜਥੇਦਾਰ ਭਰਪੂਰ ਸਿੰਘ ਨੂੰ ਲਿਆ ਕੇ ਖੜ੍ਹਾ ਕੀਤਾ ਗਿਆ ਤੇ ਮੈਂ ਬਹਿਸ ਸ਼ੁਰੂ ਕੀਤੀ, ਤਾਂ ਬਾਰੀ ਸਾਹਿਬ ਨੇ ਕਿਹਾ, ਜਿਹੜੇ ਜੱਜ ਸਨ, ਕਿ ਅੱਜ ਕੁਛ ਕੁਛ ਨਹੀਂ, ਬਹੁਤ ਜ਼ਿਆਦਾ ਭਾਵੁਕ ਬਹਿਸ ਕਰ ਰਹੇ ਹੋ। ਉਹਨਾਂ ਨੂੰ ਬਰੀ ਕਰ ਦਿੱਤਾ ਗਿਆ। ਮੇਰੇ ਉਹ ਦਿਨ ਯਾਦ ਹੈ ਜਦੋਂ ਧਨੌਲੇ ਦੇ ਇੱਥੋਂ ਅਸੀਂ ਦੋਹੇ ਜਾਣੇ ਜਲੂਸ ਦੀ ਸ਼ਕਲ ਵਿੱਚ ਲਿਆਂਦੇ ਗਏ ਤੇ ਮੈਂ ਆਪਣੇ ਭਾਸ਼ਣ ਵਿੱਚ ਕਿਹਾ ਕਿ ਅਸਲ ਕੁਰਬਾਨੀ ਜਥੇਦਾਰ ਸਾਹਿਬ ਦੀ ਹੈ ਤੇ ਇਹਨਾਂ ਨੂੰ ਹੀ ਜਿੰਦਾ ਸ਼ਹੀਦ ਦਾ ਦਰਜਾ ਦੇ ਕੇ ਇਹਨਾਂ ਦੇ ਪ੍ਰਤੀ ਜਿਹੜੀ ਹੈ ਉਹ ਸ਼ਰਧਾ ਪ੍ਰਗਟ ਕੀਤੀ ਜਾਵੇ। ਜਿਹੜੇ ਲੋਕ ਪਾਰਟੀਆਂ ਵਿੱਚ ਹੁੰਦੇ ਨੇ, ਭਾਵੇਂ ਕੋਈ ਪਾਰਟੀ ਹੈ, ਜਦੋਂ ਕੌਮ ਤੇ ਸੰਕਟ ਆਉਂਦਾ ਹੈ, ਕੌਮ ਤੇ ਵਿਪਤਾ ਆਉਂਦੀ ਹੈ, ਜਿਹੜੇ ਪਾਰਟੀ ਦੇ ਅਨੁਸ਼ਾਸਨ ਵਿੱਚ ਰਹਿੰਦੇ ਨੇ ਉਹ ਕੋਈ ਕੁਰਬਾਨੀ ਨਹੀਂ ਕਰ ਸਕਦੇ। ਮੇਰਾ ਇਹ ਦ੍ਰਿੜ ਵਿਸ਼ਵਾਸ ਹੈ, ਉਦੋਂ ਪਾਰਟੀ ਅਨੁਸ਼ਾਸਨ ਨੂੰ ਛੱਡਣਾ ਪੈਂਦਾ ਹੈ, ਉਦੋਂ ਕੋਈ ਪਾਰਟੀ ਨਹੀਂ ਹੁੰਦੀ ਤੇ ਸਿਰਫ ਤੇ ਸਿਰਫ ਖਾਲਸਾ ਪੰਥ ਹੁੰਦਾ ਹੈ ਅਤੇ ਖਾਲਸਾ ਪੰਥ ਦੀ ਤਰਜਮਾਨੀ ਕਰਨੀ ਹੁੰਦੀ ਹੈ। ਜਥੇਦਾਰ ਭਰਪੂਰ ਸਿੰਘ ਨੇ ਉਹ ਕੀਤੀ। ਕਿਸੇ ਪਾਰਟੀ ਦੇ ਉਹ ਜਿਹੜਾ ਸੀ ਉਹ ਸ਼ਿਕੰਜੇ ਵਿੱਚ ਨਹੀਂ ਬੱਝੇ ਹੋਏ ਸੀ। ਪਾਰਟੀਆਂ ਜਿਹੜੀਆਂ ਨੇ ਭੱਜ ਜਾਂਦੀਆਂ ਨੇ ਜਦੋਂ ਵਿਪਤਾ ਪੈਂਦੀ ਹੈ, ਪਰ ਜਥੇਦਾਰ ਸਾਹਿਬ ਨਹੀਂ ਭੱਜੇ। ਪੰਥ ਦੀ, ਖਾਲਸਾ ਪੰਥ ਦੀ ਜੋ ਤਰਜਮਾਨੀ ਉਹਨਾਂ ਨੇ ਕੀਤੀ, ਉਹ ਇਤਿਹਾਸ ਦਾ ਹਿੱਸਾ ਬਣ ਗਈ ਹੈ। ਅਜਿਹੀ ਸ਼ਖਸੀਅਤ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹੋਏ ਉਸ ਤੋਂ ਬਾਅਦ ਦਾ ਲੰਬਾ ਇਤਿਹਾਸ ਹੈ ਜਿਹੜਾ ਜਥੇਦਾਰ ਸਾਹਿਬ ਨੇ ਪੰਥ ਦੇ ਨਾਲ ਨਿਭਾਇਆ, ਖਾਲਸਾ ਪੰਥ ਦੇ ਨਾਲ ਨਿਭਾਇਆ। ਉਹ ਸਮਾਂ ਸੀ ਜਦੋਂ ਨੌਜਵਾਨਾਂ ਨੂੰ ਖਾਲਸਾ ਪੰਥ ਵੱਲ ਆਉਣ ਨਹੀਂ ਦਿੱਤਾ ਜਾਂਦਾ ਸੀ। ਉਸ ਸਮੇਂ ਮੈਂ ਤੇ ਜਥੇਦਾਰ ਸਾਹਿਬ ਨੇ ਕਾਲਜਾਂ ਤੇ ਸਕੂਲਾਂ ਵਿੱਚ ਜ਼ਬਰਦਸਤ ਲੜਾਈ ਲੜੀ ਨੌਜਵਾਨਾਂ ਨੂੰ ਖਾਲਸਾ ਪੰਥ ਲਈ ਪ੍ਰੇਰਿਤ ਕਰਨ ਲਈ। ਉਸ ਸਮੇਂ ਜਦੋਂ ਕਿਹਾ ਜਾਂਦਾ ਸੀ ਕਿ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਨੇਤਾ ਨੂੰ ਅਸੀਂ ਫਲਾਣੇ ਸ਼ਹਿਰ ਵਿੱਚ ਨਹੀਂ ਵੜਨ ਦਿੱਤੇ ਜਾਂ ਵੜਨ ਦੇਵਾਂਗੇ, ਅਸੀਂ ਸ਼ਹਿਰ ਵਿੱਚ ਨਹੀਂ ਆਉਣ ਦੇਵਾਂਗੇ, ਉਸ ਸਮੇਂ ਜਥੇਦਾਰ ਸਾਹਿਬ ਨੇ ਛਾਤੀ ਤੇ ਹਿੱਕ ਠੋਕ ਕੇ ਲੜਾਈ ਲੜੀ। ਮੈਨੂੰ ਯਾਦ ਹੈ, ਮੇਰਾ ਪਰਚਾ ਲਾ ਦਿੱਤਾ ਗਿਆ ਇੱਕ ਨਕਸਲਬਾਦੀ ਧੜੇ ਵੱਲੋਂ ਕਿ ਰਾਜਦੇਵ ਸਿੰਘ ਗੁਰਮਤਿ ਦਾ ਪ੍ਰਚਾਰ ਕਰ ਰਿਹਾ ਹੈ, ਇਹ ਸਿੱਖੀ ਦਾ ਪ੍ਰਚਾਰ ਕਰ ਰਿਹਾ ਹੈ, ਸਿੱਖ ਸਟੂਡੈਂਟ ਫੈਡਰੇਸ਼ਨ ਵੱਲ ਖਿੱਚ ਰਿਹਾ ਹੈ, ਇਸ ਨੂੰ ਚੌਵੀ ਘੰਟੇ ਦੇ ਅੰਦਰ ਅੰਦਰ ਕਤਲ ਕਰ ਦਿੱਤਾ ਜਾਊ। ਉਸ ਸਮੇਂ ਜਦੋਂ ਉਸ ਲਹਿਰ ਦਾ ਬੜਾ ਜ਼ੋਰ ਸੀ।
ਜਥੇਦਾਰ ਸਾਹਿਬ ਨੇ ਹਿੱਕ ਠੋਕ ਕੇ ਉਸ ਸਮੇਂ ਪਹਿਰਾ ਦਿੱਤਾ। ਉਹ ਬਹਾਦਰ ਦੀਆਂ ਉਹ ਬਹਾਦਰੀ ਦੇ ਕਾਰਨਾਮੇ ਜਿਹੜੇ ਜਥੇਦਾਰ ਸਾਹਿਬ ਨੇ ਕਰੇ, ਉਹ ਸਮੇਂ-ਸਮੇਂ ਤੇ ਸੰਗਤਾਂ ਦੇ ਸਾਹਮਣੇ ਆਉਣਗੇ। ਇਹ ਅਫਸੋਸ ਦੀ ਗੱਲ ਰਹੀ ਕਿ ਖਾਲਸਾ ਪੰਥ ਦੇ ਇਸ ਨਿਧੜਕ ਜਰਨੈਲ ਨੂੰ ਜਿਨ੍ਹਾਂ ਨੇ ਨਿਰਸਵਾਰਥ ਕੁਰਬਾਨੀ ਕੀਤੀ, ਕੋਈ ਅਹੁਦਾ ਨਹੀਂ ਦਿੱਤਾ ਗਿਆ, ਕੋਈ ਅਜਿਹਾ ਅਹੁਦਾ ਨਹੀਂ ਦਿੱਤਾ ਗਿਆ ਜਿਹੜਾ ਖਾਲਸਾ ਪੰਥ ਦੇ ਜਰਨੈਲ ਨੂੰ ਮਿਲਣਾ ਚਾਹੀਦਾ ਸੀ। ਇਹ ਅਫਸੋਸ ਦੀ ਇੱਕ ਵੱਡੀ ਗੱਲ ਹੈ। ਇਹ ਤਰਾਸਦੀ ਜਿਹੜੀ ਹੈ ਉਹ ਸਾਡੇ ਸੀਨੇ ਵਿੱਚ ਵੱਜਦੀ ਹੈ, ਸਾਡੀ ਛਾਤੀ ਵਿੱਚ ਵੱਜਦੀ ਹੈ, ਪਰੰਤੂ ਸਾਨੂੰ ਖਾਲਸਾ ਪੰਥ ਪ੍ਰਤੀ ਵਫਾਦਾਰੀ ਦੇ ਵਿੱਚ ਹੋਰ ਪੱਕਾ ਕਰਦੀ ਹੈ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇਸ ਮਹਾਨ ਸ਼ਖਸੀਅਤ ਨੂੰ, ਜਥੇਦਾਰ ਭਰਪੂਰ ਸਿੰਘ ਨੂੰ ਜਿੱਥੇ ਸ਼ਰਧਾਂਜਲੀ ਭੇਂਟ ਕਰਦਾ ਹਾਂ, ਤੇ ਸ਼ਰਧਾਂਜਲੀ ਤਾਂ ਉਹ ਮਹਾਨ ਕੁਰਬਾਨੀ ਕਰਕੇ ਖਾਲਸਾ ਪੰਥ ਲਈ ਆਪਣੇ ਆਪ ਨੂੰ ਹੀ ਪੇਸ਼ ਕਰ ਗਏ ਨੇ ਆਪਣੀ ਜ਼ਿੰਦਗੀ ਦੇ ਵਿੱਚ, ਉੱਥੇ ਉਹਨਾਂ ਦੇ ਦੋਹਾਂ ਸੁਪੁੱਤਰਾਂ ਨੂੰ, ਉਹਨਾਂ ਦੀ ਧਰਮ ਪਤਨੀ ਨੂੰ ਇਸ ਲਈ ਧੰਨਵਾਦ ਦਿੰਦਾ ਹਾਂ ਕਿ ਉਹਨਾਂ ਨੇ ਇਸ ਮਹਾਨ ਸ਼ਖਸੀਅਤ ਜਥੇਦਾਰ ਭਰਪੂਰ ਸਿੰਘ ਧਨੌਲਾ ਦੀ ਯਾਦ ਨੂੰ ਤਾਜ਼ਾ ਰੱਖਣ ਲਈ ਇਸ ਮਹਾਨ ਸਮਾਗਮ ਦਾ ਆਯੋਜਨ ਕੀਤਾ ਹੈ। ਔਰ ਮੈਂ ਕਹਾਂਗਾ ਕਿ ਜਦ ਵੀ ਧਨੌਲੇ ਦਾ ਇਤਿਹਾਸ ਲਿਖਿਆ ਜਾਵੇਗਾ, ਉਹ ਇਤਿਹਾਸ ਅਧੂਰਾ ਹੋਵੇਗਾ ਜਿੰਨਾ ਚਿਰ ਉਸ ਵਿੱਚ ਜਥੇਦਾਰ ਭਰਪੂਰ ਸਿੰਘ ਧਨੌਲੇ ਦਾ ਜ਼ਿਕਰ ਨਹੀਂ ਕੀਤਾ ਜਾਵੇਗਾ। ਅਖੀਰ ਦੇ ਵਿੱਚ ਫਿਰ ਮੈਂ ਖਾਲਸਾ ਪੰਥ ਦੇ ਇਸ ਨਿਧੜਕ ਜਰਨੈਲ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਹੋਇਆ ਸੰਗਤ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।